ਅੱਜ ਗੱਲ ਕਰਦੇ ਹਾਂ ਭਾਰਤੀ ਸਟੈਂਪ ਐਕਟ 1899 ਬਾਰੇ ਇੱਕ ਤੇਜ਼ ਨਜ਼ਰ। ਹਾਂਜੀ, ਇਹ ਕਾਨੂੰਨ 100 ਸਾਲ ਤੋਂ ਵੀ ਪੁਰਾਣਾ ਹੈ, ਬ੍ਰਿਟਿਸ਼ ਜ਼ਮਾਨੇ ਦਾ। ਪਰ ਕੀ ਇਹ ਅੱਜ ਵੀ ਮਾਇਨੇ ਰੱਖਦਾ ਹੈ? ਬਿਲਕੁਲ। ਇਹੀ ਕਾਨੂੰਨ ਹੈ ਜੋ ਸਾਡੇ ਦਸਤਾਵੇਜ਼ਾਂ ਨੂੰ ਕਾਨੂੰਨੀ ਮਾਨਤਾ ਦਿੰਦਾ ਹੈ। ਭਾਵੇਂ ਇਹ ਬਣਿਆ ਤਾਂ ਮੁੱਖ ਤੌਰ ਤੇ ਟੈਕਸ ਇਕੱਠਾ ਕਰਨ ਲਈ ਸੀ, ਪਰ ਅਦਾਲਤੀ ਕਾਰਵਾਈਆਂ ਤੇ ਇਸ ਦਾ ਬਹੁਤ ਵੱਡਾ ਅਸਰ ਹੈ। ਤੇ ਹਾਂ, ਕੇਂਦਰ ਤੇ ਰਾਜਾਂ ਵਿਚਾਲੇ ਸ਼ਕਤੀਆਂ ਦੀ ਵੰਡ ਇਸ ਨੂੰ ਥੋੜਾ ਗੁੰਝਲਦਾਰ ਬਣਾ ਦਿੰਦੀ ਹੈ। ਆਓ ਤਿੰਨ ਮੁੱਖ ਗੱਲਾਂ ਤੇ ਧਿਆਨ ਦਿੰਦੇ ਹਾਂ। ਪਹਿਲੀ ਗੱਲ ਤੇ ਇਹ ਬਹੁਤ ਜ਼ਰੂਰੀ ਹੈ, ਇਸ ਕਾਨੂੰਨ ਦੇ ਦੋ ਮਕਸਦ ਨੇ: ਸਰਕਾਰ ਲਈ ਪੈਸਾ ਇਕੱਠਾ ਕਰਨਾ, ਮਤਲਬ ਰੈਵਨਿਊ, ਤੇ ਦੂਜਾ ਦਸਤਾਵੇਜ਼ਾਂ ਨੂੰ ਕਾਨੂੰਨੀ ਤਾਕਤ ਦੇਣਾ। ਪਰ ਸਭ ਤੋਂ ਵੱਡਾ ਅਸਰ ਪਤਾ ਕੀ ਹੈ? ਜੇ ਕਿਸੇ ਕਾਗਜ਼ ਤੇ ਸਹੀ ਸਟੈਂਪ ਨਹੀਂ ਲੱਗੀ, ਤਾਂ ਉਸ ਨੂੰ ਅਦਾਲਤ ਵਿੱਚ ਸਬੂਤ ਵਜੋਂ ਨਹੀਂ ਵਰਤਿਆ ਜਾ ਸਕਦਾ, ਜਦ ਤੱਕ ਤੁਸੀਂ ਉਹ ਕਮੀ ਪੂਰੀ ਨਾ ਕਰ ਦਿਓ। ਸੋਚੋ, ਇਸ ਦਾ ਮਤਲਬ ਤੁਹਾਡਾ ਜ਼ਰੂਰੀ ਕੰਟਰੈਕਟ ਵੀ ਕਾਨੂੰਨੀ ਤੌਰ ਤੇ ਬੇਕਾਰ ਹੋ ਸਕਦਾ ਹੈ। ਦੂਜੀ ਗੱਲ, ਇੱਥੇ ਥੋੜਾ ਜਿਹਾ ਪੇਚ ਹੈ, ਸੰਵਿਧਾਨਿਕ ਵੰਡ। ਦੇਖੋ, ਕੁਝ ਖਾਸ ਵਿੱਤੀ ਕਾਗਜ਼ਾਤ, ਜਿਵੇਂ ਸ਼ੇਅਰਾਂ ਦਾ ਲੈਣ ਦੇਣ ਜਾਂ ਬੀਮਾ ਪਾਲਿਸੀਆਂ, ਇਹਨਾਂ ਤੇ ਸਟੈਂਪ ਡਿਊਟੀ ਦੀ ਦਰ ਕੇਂਦਰ ਸਰਕਾਰ ਤੈਅ ਕਰਦੀ ਹੈ, ਭਾਵੇਂ ਪੈਸਾ ਰਾਜਾਂ ਨੂੰ ਮਿਲੇ। ਪਰ ਬਾਕੀ ਜ਼ਿਆਦਾਤਰ ਦਸਤਾਵੇਜ਼, ਜਿਵੇਂ ਜ਼ਮੀਨ ਦੀ ਵਿਕਰੀ ਵਗੈਰਾ, ਉਹਨਾਂ ਲਈ ਦਰਾਂ ਰਾਜ ਸਰਕਾਰਾਂ ਤੈਅ ਕਰਦੀਆਂ ਨੇ। ਨਤੀਜਾ, ਪੂਰੇ ਭਾਰਤ ਵਿੱਚ ਵੱਖ-ਵੱਖ ਰੇਟ, ਜਿਸ ਨਾਲ ਕਾਰੋਬਾਰਾਂ ਲਈ ਕਾਫੀ ਉਲਝਣ ਪੈਦਾ ਹੋ ਜਾਂਦੀ ਹੈ। ਤੇ ਆਖਰੀ ਗੱਲ, ਕਾਨੂੰਨ ਹੁਣ ਬਦਲ ਰਿਹਾ ਹੈ, ਮਾਡਰਨ ਹੋ ਰਿਹਾ ਹੈ। 2019 ਵਿੱਚ ਇੱਕ ਸੋਧ ਹੋਈ ਜਿਸ ਨੇ ਖਾਸ ਕਰਕੇ ਸਿਕਿਉਰਿਟੀਜ਼ ਯਾਨੀ ਸ਼ੇਅਰਾਂ ਵਗੈਰਾ ਲਈ ਸਟੈਂਪ ਡਿਊਟੀ ਨੂੰ ਸੌਖਾ ਕੀਤਾ। ਹੁਣ ਪੂਰੇ ਦੇਸ਼ ਇੱਕੋ ਜਿਹੇ ਰੇਟ ਨੇ, ਪੈਸਾ ਇੱਕ ਥਾਂ ਤੇ ਇਕੱਠਾ ਹੁੰਦਾ ਹੈ। ਤੇ ਹਾਂ, ਡਿਜੀਟਲ ਸ਼ੇਅਰ ਟ੍ਰਾਂਸਫਰ ਤੇ ਜਿਹੜੀ ਛੂਟ ਮਿਲਦੀ ਸੀ, ਉਹ ਹੁਣ ਖਤਮ ਹੋ ਗਈ ਹੈ। ਹੁਣ ਤਾਂ ਕਾਗਜ਼ੀ ਸਟੈਂਪਾਂ ਦੀ ਥਾਂ ਡਿਜੀਟਲ ਈ-ਸਟੈਂਪਿੰਗ ਆਮ ਹੋ ਗਈ ਹੈ ਤੇ ਇੱਕ ਨਵਾਂ 2023 ਦਾ ਬਿੱਲ ਵੀ ਤਿਆਰ ਹੈ ਇਸ ਪੁਰਾਣੇ ਕਾਨੂੰਨ ਨੂੰ ਬਦਲਣ ਲਈ। ਨਾਲ ਹੀ ਸੁਪਰੀਮ ਕੋਰਟ ਨੇ ਵੀ ਹੁਣੇ ਜਿਹੇ ਸਾਫ਼ ਕੀਤਾ ਹੈ ਕਿ ਜੇ ਆਰਬਿਟ੍ਰੇਸ਼ਨ ਸਮਝੌਤੇ ਤੇ ਸਟੈਂਪ ਨਹੀਂ ਲੱਗੀ, ਤਾਂ ਉਹ ਰੱਦ ਨਹੀਂ ਹੁੰਦਾ, ਬਸ ਸਬੂਤ ਵਜੋਂ ਕਮਜ਼ੋਰ ਹੋ ਜਾਂਦਾ ਹੈ, ਜਿਸ ਨੂੰ ਬਾਅਦ ਵਿੱਚ ਠੀਕ ਕੀਤਾ ਜਾ ਸਕਦਾ ਹੈ। ਤਾਂ ਕੁੱਲ ਮਿਲਾ ਕੇ ਭਾਵੇਂ ਇਹ ਸਟੈਂਪ ਐਕਟ ਪੁਰਾਣਾ ਤੇ ਥੋੜਾ ਜਟਿਲ ਹੈ, ਪਰ ਇਹ ਅੱਜ ਵੀ ਭਾਰਤ ਦੇ ਕਾਨੂੰਨੀ ਤੇ ਵਿੱਤੀ ਕੰਮਕਾਜ ਲਈ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਹੈ।